ਮੇਰਾ ਨਾਮ ਗੁਰਜੀਤ ਸਿੰਘ ਬਿੱਟੂ।
ਤੇ ਇਹ ਕਿਹੜਾ ਇਲਾਕਾ ਹੈਗਾ?
ਇਹ ਗ੍ਰਾਮ ਪੰਚਾਇਤ ਬਾਜੜਾ ਕਲੋਨੀ, ਬਲਾਕ ਟੂ, ਲੁਧਿਆਣਾ।
ਤੇ ਕੀ ਦਿੱਕਤਾਂ ਆ ਰਹੀਆਂ ਨੇ?
ਦਿੱਕਤਾਂ ਇਹ ਆ ਵੀ ਅੱਜ ਦੀ ਡੇਟ ਦੇ ਵਿੱਚ ਦੇਖੋ ਪੰਤਾਲੀ ਡਿਗਰੀ ਦੇ ਕਰੀਬ ਜਿਹੜਾ ਟੈਂਪਰੇਚਰ ਆ ਅਤੇ ਇੱਥੇ ਹੁਣ ਵੀ ਪਾਣੀ ਦੇ ਛੱਪੜ ਲੱਗੇ ਪਏ ਆ। ਸੜਕਾਂ ਸਾਰੀਆਂ ਲੰਘਣ ਨੂੰ ਜਗ੍ਹਾ ਨਹੀਂ ਕਿਤੇ, ਰੋਜ਼ ਹੀ ਕੋਈ ਨਾ ਕੋਈ ਡਿੱਗ ਕੇ ਸੱਟ ਲਵਾਉਂਦਾ। ਅਤੇ ਜੇ ਇੱਥੇ ਬਾਰਿਸ਼ ਹੋ ਗਈ, ਪਿੰਡ ਦੇ ਵਿੱਚ ਕੋਈ ਬਿਮਾਰੀ ਫੈਲਣ ਦਾ ਖਤਰਾ, ਬੁਰੀ ਹਾਲਤ ਹੋਈ ਪਈ ਆ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ, ਅਸੀਂ ਬੀ ਡੀ ਓ ਸਾਹਿਬ ਨੂੰ ਵੀ ਅਤੇ ਡੀ ਸੀ ਸਾਹਿਬ ਨੂੰ ਵੀ ਜਿਹੜੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਉਹ ਜਿਹੜੀ ਆ ਦੋ ਢਾਈ ਮਹੀਨੇ ਹੋ ਗਏ।
ਕਿੰਨਾ ਕੁ ਸਮਾਂ ਹੋ ਗਿਆ ਉਹ- ਉਹਨਾਂ ਦਰਖਾਸਤਾਂ ਨੂੰ?
ਪਹਿਲਾਂ ਤਾਂ ਕਹਿੰਦੇ ਸੀ ਜੇਈ ਸਾਹਿਬ ਨੇ ਜਿਹੜੇ ਮਨਪ੍ਰੀਤ ਕਹਿੰਦੇ ਸੀ ਚੋਣ ਜਾਬਤਾ ਲੱਗਾ, ਹੁਣ ਤਾਂ ਚੋਣ ਜਾਬਤੇ ਹਟੇ ਨੂੰ ਵੀ ਕਈ ਦਿਨ ਹੋ ਗਏ। ਅਸੀਂ ਚਾਹੁੰਦੇ ਹਾਂ ਵੀ ਸਾਡੇ ਕੋਲ ਛੱਪੜ ਦੀ ਜਗ੍ਹਾ ਵੀ ਹੈ। ਸਾਡੇ
ਇਲਾਕੇ ਦੇ ਐਮ ਐਲ ਏ ਜਿਹੜੇ ਸੀ ਉਹਨਾਂ ਨੂੰ ਸੰਪਰਕ ਕੀਤਾ?
ਐਮ ਐਲ ਏ ਸਾਹਿਬ ਨੂੰ ਦੱਸਿਆ, ਐਮ ਐਲ ਏ ਸਾਹਿਬ ਨੇ ਕਿਹਾ ਉਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਕਰੋ, ਪਰ ਹਜੇ ਤੱਕ ਕੁਛ ਨਹੀਂ ਹੋਇਆ।
ਠੀਕ ਹੈ।
ਸਾਡੇ ਕੋਲੇ ਛੱਪੜ ਦੀ ਜਗ੍ਹਾ ਵੀ ਆ। ਵੱਡੀ ਗੱਲ ਇਹ ਆ, ਸਾਡੇ ਨਾਲ ਨਿਕਾਸੀ ਨਾਲਾ ਲੱਗਦਾ। ਅਸੀਂ ਕਹਿੰਦੇ ਹਾਂ ਵੀ ਸਾਡੇ ਕੋਲ ਛੱਪੜ ਦੀ ਜਗ੍ਹਾ ਦੇ ਵਿੱਚ ਹੀ ਇਹ ਪਾਣੀ ਪਾ ਦਿਓ, ਇੱਥੋਂ ਪਾਈਪਲਾਈਨ ਪਾ ਦਿਓ। ਉਹਦੇ 'ਤੇ ਅਸੀਂ ਕਾਰਵਾਈ ਕਰਨ ਦੀ ਜਿਹੜੀ ਆ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਾਡੀ ਜਲਦ ਤੋਂ ਜਲਦ ਸੜਕਾਂ ਨੂੰ ਇਹਨੂੰ।
ਇਹ ਜਿਹੜਾ ਇਲਾਕਾ ਹੈਗਾ ਪੰਚਾਇਤੀ ਉਹਦੇ ਵਿੱਚ ਆਉਂਦਾ ਹੈਗਾ ਜਾਂ ਪੀ ਡਬਲਯੂ?
ਗ੍ਰਾਮ ਪੰਚਾਇਤ ਬਾਜੜਾ ਕਲੋਨੀ ਆ, ਇੱਥੇ ਸਰਪੰਚ ਹੀ ਜਿਹੜਾ ਮਤਲਬ ਇੱਥੇ ਇੱਦਾਂ ਦੀ ਹਾਲਤ ਆ ਵੀ ਕੰਮ ਵਿਕਾਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਕੁਛ ਹੈਗਾ।
ਕਿੰਨਾ ਸਮਾਂ ਹੋ ਗਿਆ ਇਹ ਸੜਕ ਜਿਹੜੀ ਖਰਾਬ ਹੈਗੀ ਹੈ?
ਇਹਨੂੰ ਡੇਢ ਦੋ ਸਾਲ ਹੋ ਗਏ, ਇਹਦੀ ਇਹੀ ਹਾਲਤ ਆ।
ਤੇ ਇੱਥੇ ਫੈਕਟਰੀਆਂ ਕਿੰਨੀਆਂ ਨੇ?
ਇੱਥੇ ਬਿਮਾਰੀ ਫੈਲਣ ਦਾ ਖਤਰਾ। ਮੈਂ ਤਾਂ ਸਿਹਤ ਪ੍ਰਸ਼ਾਸਨ ਨੂੰ ਵੀ ਕਹੂੰਗਾ ਵੀ ਇੱਥੇ ਦੇਖੋ ਤੁਸੀਂ ਆ ਕੇ, ਇੱਥੇ ਜਦੋਂ ਚਿਕਨਗੁਨੀਆ ਜਾਂ ਹੋਰ ਬਿਮਾਰੀਆਂ ਮੱਛਰ ਨਾਲ ਫੈਲ ਰਹੀਆਂ, ਇੱਥੇ ਹਾਲਤ ਦੇਖੋ। ਸਿਹਤ ਮਹਿਕਮੇ ਤੋਂ ਵੀ ਮੈਂ ਤਾਂ ਮੰਗ ਕਰਦਾ ਅਤੇ ਪੰਚਾਇਤੀ ਮਹਿਕਮੇ ਤੋਂ ਵੀ ਮੰਗ ਕਰਦਾ ਵੀ ਇਹਦੀ ਹਾਲਤ, ਡੀ ਸੀ ਸਾਹਿਬ ਨੂੰ ਕਹਿੰਦੇ ਆ ਵੀ ਤੁਸੀਂ ਇਹਦੀ ਹਾਲਤ ਦੇਖੋ ਇੱਥੇ ਆ ਕੇ ਪਿੰਡ ਦੀ। ਐਂ ਲੱਗਦਾ ਵੀ ਇੱਥੇ ਜਿੰਨੀ ਕੁ ਬੁਰੀ ਹਾਲਤ ਹੈਗੀ ਆ, ਇੱਥੇ ਲੋਕਾਂ ਦਾ ਲੰਘਣਾ ਬਹੁਤ ਮੁਸ਼ਕਲ ਆ, ਬਹੁਤ ਸਮੈਲ ਫੈਲੀ ਹੋਈ ਆ ਜੀ ਇੱਥੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸਤਨਾਮ ਸਿੰਘ ਧਾਲੀਵਾਲ, ਪ੍ਰਧਾਨ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ।
ਤੇ ਕੀ ਜਿਹੜਾ ਲੋਕ ਅਹ ਲੋਕੀ ਪਰੇਸ਼ਾਨ ਹੈ, ਇਹ ਇਲਾਕਾ ਕਿਹੜਾ ਹੈਗਾ?
ਇਹ ਬਾਜੜਾ ਕਲੋਨੀ ਦੇ ਵਿੱਚ ਅਸੀਂ ਜਿਹੜੀ ਮੇਨ ਰੋਡ ਤੋਂ ਰੋਡ ਜਾਂਦੀ ਆ ਬਾਜੜਾ ਕਲੋਨੀ ਨੂੰ, ਉਹਦੇ ਦੇ ਉੱਤੇ ਖੜ੍ਹੇ ਹਾਂ ਅਤੇ ਤੁਸੀਂ ਰੋਡ ਦਾ ਹਾਲ ਜਿਹੜਾ ਦੇਖ ਲਿਆ ਵੀ ਕੀ ਹਾਲ ਆ। ਮੈਂ ਇੱਕ ਹੈਰਾਨ ਆ ਵੀ ਇਸ ਪਿੰਡ ਦੇ ਵਿੱਚ ਮੇਰਾ ਖਿਆਲ ਆ ਕੋਈ ਚੌਂਤੀ ਸੌ ਵੋਟ ਇਸ ਪਿੰਡ ਦੀ, ਜਿਹੜੇ ਵੋਟਾਂ ਮੰਗਣ ਆਉਂਦੇ ਹੋਣਗੇ, ਜਿਸ ਤਰ੍ਹਾਂ ਹੁਣੇ ਹੀ ਇੱਕ ਮੈਂਬਰ ਪਾਰਲੀ ਐਮ ਪੀ ਦੀਆਂ ਜਿਹੜੀਆਂ ਵੋਟਾਂ ਹੋਈਆਂ, ਕੀ ਉਹ ਡਰੋਨ ਰਾਹੀਂ ਆਏ ਜਾਂ ਉਹਨਾਂ ਨੇ ਕਿਸ਼ਤੀ ਰਾਹੀਂ ਇਹਦੀ ਲੰਘੇ?
ਜਾਂ ਉਹਨਾਂ ਦੀ ਇਹ ਨਜ਼ਰ ਹੀ ਨਹੀਂ ਕਿੱਧਰ ਦੀ ਲੈ ਗਏ। ਪਿੰਡ ਦਾ ਤੇ ਇੰਨਾ ਮੰਦਾ ਹਾਲ ਆ ਵੀ ਜੇ ਕਿਸੇ ਦੇ ਘਰ ਕੋਈ ਪ੍ਰਾਹੁਣਾ ਆਉਣਾ ਤੇ ਉਹ ਚੁੰਗੀ ਤੇ ਕੱਢ ਕੇ ਫੋਨ ਕਰਦਾ ਵੀ ਮੈਂ ਕਿੱਧਰ ਦੀ ਆਵਾਂ। ਇਹ ਮੁੰਡੀਆਂ ਸਾਹਿਬ ਜਿਹੜੇ ਆਪਣੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਐਮ ਐਲ ਏ ਨੇ ਇਸ ਏਰੀਏ ਦੇ, ਉਹਨਾਂ ਦੇ ਹਲਕੇ ਦੇ ਵਿੱਚ ਪਿੰਡ ਪੈਂਦਾ। ਤੇ ਮੈਂ ਇੱਕ ਬੜਾ ਹੈਰਾਨ ਆ ਵੀ ਜਿੱਥੇ ਚੌਂਤੀ ਸੌ ਦੇ ਕਰੀਬ ਵੋਟ ਆ ਤੇ ਉਹ ਐਮ ਐਲ ਏ ਸਾਹਿਬ ਨੇ ਕੀ ਗੱਲ ਇੱਥੇ ਚੱਕਰ ਹੀ ਨਹੀਂ ਮਾਰਿਆ। ਇਲੈਕਸ਼ਨਾਂ ਤੋਂ ਕੋਈ ਸਮਾਂ ਪਹਿਲਾਂ ਦਾ ਇੱਥੇ ਪ੍ਰਬੰਧਕ ਲੱਗਾ। ਪ੍ਰਬੰਧਕ ਨੂੰ ਮੈਂ ਕਮ ਸੇ ਕਮ ਕਈ ਫੋਨ ਕਰ ਚੁੱਕਾ ਤੇ ਜਿਹੜਾ ਸੈਕਟਰੀ ਆ, ਸੈਕਟਰੀ ਨੂੰ ਵੀ ਕਾਫੀ ਫੋਨ ਕੀਤੇ, ਪਰ ਸੈਕਟਰੀ ਨੇ ਤਾਂ ਸਹੁੰ ਖਾਧੀ ਆ ਵੀ ਮੈਂ ਤਾਂ ਫੋਨ ਚੱਕਣਾ ਹੀ ਨਹੀਂ। ਕਮ ਸੇ ਕਮ ਸੌ ਫੋਨ ਮੈਂ ਕੀਤਾ ਹੋਣਾ ਵੀ ਤੁਸੀਂ ਪ੍ਰਬੰਧਕ ਲੱਗੇ ਹੋ, ਵੀ ਤੁਸੀਂ ਇੱਥੇ ਪਿੰਡ ਦਾ ਵੇਖੋ, ਕਮ ਸੇ ਕਮ ਪਿੰਡ ਨੂੰ ਜਾਣ ਵਾਲੀ ਜਿਹੜੀ ਸੜਕ ਆ, ਕਿਉਂਕਿ ਸੜਕ ਤੋਂ ਰਸਤੇ ਤੋਂ ਹੀ ਪਤਾ ਲੱਗਦਾ ਵੀ ਪਿੰਡ ਦਾ ਕੀ ਹਾਲਾਤ ਆ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਆ ਉਹ ਜਾਂਦਾ, ਬਿਮਾਰੀ ਫੈਲਣ ਦਾ ਖਤਰਾ, ਲਾਗੇ ਸਾਰੇ ਵਸੋਂ ਹੈਗੀ ਆ, ਕੁਛ ਇੰਡਸਟਰੀ ਆ, ਕੁਛ ਵਸੋਂ ਹੈਗੀ ਆ। ਇਸ ਕਰਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਿਹੜਾ ਇਸ ਵੱਲ ਧਿਆਨ ਦੇਣ ਦੀ ਲੋੜ ਆ, ਕਿਉਂਕਿ ਹੁਣ ਪ੍ਰਬੰਧਕ ਲੱਗਾ। ਪਿੰਡ ਦੀ ਇੱਕ ਹੋਰ ਪ੍ਰੋਬਲਮ ਆ ਵੀ ਇੱਥੇ ਕੋਈ ਸੌ ਸੌ ਸੱਠ ਪੰਜਾਹ ਸੱਠ ਇੱਦਾਂ ਕੁਆਟਰ ਜਿਹੜੇ ਬਣਾਏ ਆ, ਉਹ ਕੁਆਟਰਾਂ ਵਾਲੇ ਜਿਹੜੇ ਉਹ ਵੀ ਸੀਵਰੇਜ ਦੇ ਵਿੱਚ ਜਿਹੜਾ ਆ ਉਹ ਮਤਲਬ ਆਪਣਾ ਸੁੱਟਦੇ ਆ ਜਿਹੜਾ ਪਾਣੀ ਪੂਣੀ, ਉਹਦਾ ਕਰਕੇ ਮੈਂ ਅਤੇ ਹੋਰ ਪ੍ਰੋਬਲਮਸ ਕਰਕੇ ਜਿਹੜਾ ਸੀਵਰੇਜ ਬਲੋਕ ਆ, ਬਲੋਕ ਹੋਇਆ ਪਿਆ। ਅਤੇ ਇਹਨੂੰ ਖੁਲ੍ਹਾ ਕੇ ਇਹ ਜਿਹੜੀ ਰੋਡ ਵਾ ਉਹ ਬਣੇ, ਕਿਉਂਕਿ ਜਿਹੜੀ ਪੰਚਾਇਤ ਆ, ਪੰਚਾਇਤ ਦੀ ਵੀ ਇੱਕ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਪੰਚਾਇਤ ਨੇ ਹੀ ਪਿੰਡ ਨੂੰ ਦੇਖਣਾ ਹੁੰਦਾ। ਜੇ ਉਹਦਾ ਸਮਾਂ ਲੰਘ ਗਿਆ ਤਾਂ ਹੁਣ ਪ੍ਰਬੰਧਕ ਜਿਹੜਾ ਇਹ ਸਾਰਾ ਕੰਮ ਕਰਾ ਸਕਦਾ। ਕਮ ਸੇ ਕਮ ਜਿਹੜੇ ਕੁਆਟਰ ਜਿਨ੍ਹਾਂ ਨੇ ਜ਼ਿਆਦਾ ਬਣਾਏ ਨੇ ਉਹ ਤਾਂ ਆਪੋ ਆਪਣੀਆਂ ਹੌਜੀਆਂ ਬਣਾਉਣ, ਹੌਜੀਆਂ ਦੇ ਵਿੱਚ ਸੁੱਟਣ ਤਾਂ ਕਿ ਜਿਹੜਾ ਸੀਵਰੇਜ ਜਾਮ ਨਾ ਹੋਵੇ। ਇੱਕ ਵੱਡੀ ਜਿਹੜੀ ਨੈਗਲੀਜੀਅੰਸ ਹੋਈ ਆ ਉਹ ਇਹ ਆ ਵੀ ਜਦੋਂ ਇੱਥੇ ਸੀਵਰੇਜ ਪਾਇਆ ਗਿਆ ਤਾਂ ਮੇਰਾ ਖਿਆਲ ਛੇ ਇੰਚੀ ਦਾ ਪਾਈਪ ਪਾਇਆ ਗਿਆ।
ਇਹ ਕਿੰਨਾ ਟਾਈਮ ਹੋ ਗਿਆ ਸੜਕ ਨੂੰ ਜਿਹੜੀ ਇਸ ਤਰ੍ਹਾਂ ਤੋੜ ਕੇ ਦੁਬਾਰਾ ਬਣਾਈ ਦੀ?
ਇਹ ਡੇਢ ਦੋ ਸਾਲ ਤੋਂ ਇਹੀ ਪੋਜੀਸ਼ਨ ਹੈ।
ਕੀ ਮੰਗ ਕਰਦੇ ਹੋ?
ਮੈਂ ਤਾਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਕਰਦਾ ਵੀ ਇਹ ਜਿਹੜੀਆਂ ਬੇਸਿਕ ਅਮਿਨਿਟੀਜ਼ ਹੈਗੀਆਂ, ਇੱਕ ਮਤਲਬ ਜਿਸ ਤਰ੍ਹਾਂ ਕਹਿੰਦੇ ਆ ਵੀ ਪਾਣੀ ਪਾਣੀ ਸਾਫ਼ ਜਿਹੜਾ ਪੀਣ ਵਾਲਾ ਲੋਕਾਂ ਨੂੰ ਮਿਲੇ, ਪਾਣੀ ਵੀ ਮਿਲਦਾ ਨਹੀਂ ਕਿਉਂਕਿ ਉਹਦੇ ਵਿੱਚ ਸੀਵਰੇਜ ਦਾ ਪਾਣੀ ਜਿਹੜਾ ਉਹ ਮਿਕਸ ਹੋਇਆ ਜਾਂਦਾ। ਆਮ ਰੂਟੀਨ 'ਚ ਦੇਖਦੇ ਹਾਂ ਵੀ ਸੀਵਰੇਜ ਦੀਆਂ ਪਾਈਪਾਂ ਜਿਹੜੀਆਂ ਉਹ ਲੀਕ ਹੀ ਹੈਗੀਆਂ। ਸੀਵਰੇਜ ਮਤਲਬ ਜਦੋਂ ਸੀਵਰੇਜ ਦੇ ਬਲੋਕ ਆ, ਇਹਦਾ ਪਾਣੀ ਜਿਹੜਾ ਉਹਨਾਂ 'ਚ ਰਲਦਾ ਅਤੇ ਉਹ ਮਤਲਬ ਲੋਕੀ ਇੱਥੇ ਜੇ ਇਹਦਾ ਹੱਲ ਨਾ ਹੋਇਆ, ਜਿਹੜੇ ਐਕਸੀਡੈਂਟ ਦੇ ਹੁੰਦੇ ਆ, ਲੋਕ ਡਿੱਗਦੇ ਆ, ਮੇਰਾ ਖਿਆਲ ਕੋਈ ਭਿਆਨਕ ਬਿਮਾਰੀ ਜਿਹੜੀ ਆ ਪਿੰਡ 'ਚ ਫੈਲ ਸਕਦੀ ਆ। ਜਿੱਦਾਂ ਹੁਣ ਅੱਜ ਕੱਲ੍ਹ ਡੇਂਗੂ ਬਾਰੇ ਜਿਹੜਾ ਪ੍ਰਸ਼ਾਸਨ ਆ ਬੜਾ ਐਕਟਿਵ ਆ ਵੀ ਡੇਂਗੂ ਦਾ ਪ੍ਰਬੰਧ ਕਰਨੇ ਆ ਵੀ ਨਾ ਫੈਲੇ। ਡੇਂਗੂ ਕੀ ਇੱਥੇ ਚਿਕਨਗੁਨੀਆ ਹੋਰ ਬਿਮਾਰੀਆਂ ਮੱਛਰ ਤੋਂ ਫੈਲ ਜਾਣਗੀਆਂ। ਦੇਖੋ ਕਿੰਨਾ ਮੱਛਰ ਮੁੱਛਰ ਜਿਹੜਾ ਪਾਣੀ ਦੇ ਉੱਤੇ ਤੁਰਨ ਫਿਰਨ ਡਿਆ।
ਮੇਰਾ ਨਾਮ ਸਚਿਨ ਕੁਮਾਰ।
ਤੇ ਇਹ ਇਲਾਕਾ ਕਿਹੜਾ ਹੈਗਾ?
ਇਹ ਹੈਗਾ ਮਿਹਰਬਾਨ ਇਧਰ ਏਕਤਾ ਕਲੋਨੀ ਸਾਰਾ।
ਜਿਹੜਾ ਸੜਕ ਦਾ ਹਾਲ ਹੈਗਾ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਹੋ ਗਿਆ?
ਬਾਜਵਾ ਕਲੋਨੀ ਦਾ ਗਰਾਊਂਡ।
ਮੈਨੂੰ ਤੇ ਦੇਖਦੇ ਮੇਰੇ ਹਿਸਾਬ ਨਾਲ ਬਣੀ ਜਦੋਂ ਦੀ ਇਹ ਸ਼ਾਇਦ ਆਮ ਆਦਮੀ ਪਾਰਟੀ ਆਈ ਹੈ ਨਾ, ਉਦੋਂ ਦਾ ਬੁਰਾ ਹਾਲ ਆ। ਨਾ ਕੁਝ ਹੋ ਰਿਹਾ ਸੜਕ ਦਾ, ਤੁਸੀਂ ਆਪ ਹੀ ਦੇਖ ਰਹੇ ਹੋ ਲੋਕੀ ਕਿੱਦਾਂ ਆ ਰਹੇ ਆ।
ਇਹ ਸੜਕ ਦਾ ਉਦਾਂ ਕਦੋਂ ਤੱਕ ਪੱਟੀ ਗਈ ਹੈ ਤੇ ਮੁੜ ਕੇ ਰਿਪੇਅਰ ਨਹੀਂ ਹੋਈ?
ਮੇਰੇ ਖਿਆਲ ਨਾਲ ਦੋ ਕੁ ਸਾਲ ਹੋ ਗਏ, ਡੇਢ ਦੋ ਸਾਲ, ਡੇਢ ਦੋ ਸਾਲ ਹੋ ਚੁੱਕੇ।
ਤੇ ਕੀ
ਬੰਦਾ ਰੋਜ਼ ਹੀ ਡਿੱਗ ਰਿਹਾ ਇੱਥੇ, ਸਾਰੇ ਸੱਟਾਂ ਖਾ ਰਹੇ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਇਹ ਚੀਜ਼ ਬਣਾਉਣੀ ਚਾਹੀਦੀ ਹੈ। ਲੋਕੀ ਸਾਰੇ ਸਾਰੇ ਇੱਥੇ ਪਰੇਸ਼ਾਨ ਹੈਗੇ ਆ।